ਵੀਰ ਜੀ, ਬਲਵੰਤ ਰਾਏ, ਏਐਸਆਈ ਰਿਟਾਇਰ।
ਇਹ ਭਾਜੀ, ਕਿਸ ਤਰ੍ਹਾਂ ਕੀ ਵਾਪਰਿਆ ਹਾਦਸਾ?
ਪੰਜਾਬ ਪੁਲਿਸ। ਮੈਂ ਵੀਰ ਜੀ ਆ ਰਹੀ ਮੰਦਰ ਤੋਂ ਬੱਟ ਰੋਡ ਤੋਂ।
ਠੀਕ ਹੈ ਜੀ।
ਮੇਰੇ ਪਿੱਛੇ ਲੱਗੇ ਆਪਣੇ ਗੁਰਦੁਆਰਾ ਸਾਹਿਬ ਤੋਂ।
ਠੀਕ ਹੈ ਜੀ।
ਤੇ ਦੋ ਵਾਰੀ ਉਹਨਾਂ ਕੱਟ ਕੀਤਾ ਅੱਗੇ ਪਿੱਛੇ, ਫਿਰ ਉਹ ਬੈਕ ਗਏ, ਫਿਰ ਅੱਗੇ ਆਏ ਆ। ਮੈਂ ਉਹਨਾਂ ਨੂੰ ਪੁੱਛਿਆ, ਪੁੱਤ ਕਿਵੇਂ ਆ? ਇੱਥੇ ਆ ਗਏ ਆ ਕੱਟ ਤੇ, ਇੱਥੇ ਮੋਟਰਸਾਈਕਲ ਖੜਾ ਵਾ।
ਜੀ।
ਕਹਿੰਦੇ, ਮਾਮਾ ਖੜ। ਮੈਂ ਖੜ ਗਿਆ ਉੱਥੇ, ਮੋਟਰਸਾਈਕਲ ਉੱਥੇ ਲਾਇਆ, ਇਹਨਾਂ ਇੱਥੇ ਲਾਇਆ ਵਾ। ਤੇ ਮੈਂ, ਦੱਸੋ ਪੁੱਤ। ਕਹਿੰਦਾ, ਖੜ ਸੀ ਮਾਮਾ। ਮੈਂ ਖੜ ਗਿਆ, ਇੱਟ ਮਾਰੀ ਉਹਨਾਂ ਪਿੱਛੇ।
ਅੱਛਾ ਜੀ।
ਆਹ ਤੁਹਾਡੇ ਪਿੱਛੇ ਆ, ਆਹ ਦੇਖੋ ਨਿਸ਼ਾਨ।
ਅੱਛਾ, ਇੱਟ ਮਾਰੀ?
ਕੀਤਾ। ਮੇਰੇ ਪੰਜ ਸੱਤ ਵਾਰ ਕੀਤੇ। ਅੱਗੋਂ ਮੈਂ ਕਮਜ਼ੋਰ ਨਹੀਂ ਸੀਗਾ, ਮੈਂ ਕੁਛ ਨਹੀਂ ਫੜਨ ਦੀ, ਮੋਟਰਸਾਈਕਲ ਕੇ ਭੱਜ ਗਏ।
ਤੇ ਕਿੰਨੇ ਜਣੇ ਸੀ ਜੀ?
ਦੋ ਜਣੇ।
ਮੂੰਹ ਢੱਕੇ ਸੀ ਕਿ?
ਮੁੱਲਾ ਬਸ਼ਨ ਨਹੀਂ, ਮੂੰਹ ਢੱਕੇ ਸੀ, ਮੁੱਲਾ ਬਸ਼ਨ ਸੀਗੇ।
ਦਿਨੋਂ ਦਿਨ ਜਿਹੜੇ ਫਿਰੋਜ਼ਪੁਰ ਦੇ ਹਾਲਾਤ ਬਦ ਤੋਂ ਬੱਤਰ ਹੋ ਰਹੇ ਆ, ਉਹਦੇ
ਮੁੱਲਾ ਬਸ਼ਨ ਸੀਗੇ ਦੋਨੋਂ ਹੀ।
ਤੁਸੀਂ
ਇੱਕ ਤੇ ਵਾਲੇ ਘੁੰਗਰਾਲੇ ਸੀਗੇ, ਵੱਡੇ ਵੱਡੇ ਛੱਤੇ। ਦੂਜਾ ਮੈਂ ਇੰਨਾ ਧਿਆਨ ਨਹੀਂ ਕੀਤਾ, ਜੋ ਮੇਰੇ ਗਾਲੀ ਪੈ ਕੇ ਧਿਆਨ ਕਿੱਥੇ ਕਰਨਾ ਸੀ।
ਤੁਸੀਂ ਆਪ ਇੱਕ ਏਐਸਆਈ ਰਿਟਾਇਰਡ ਹੋ, ਦਿਨ ਬਾ ਦਿਨ ਵਾਰਦਾਤਾਂ ਜਿਹੜੀਆਂ
ਵੀਰ ਜੀ, ਇਹ ਨਹੀਂ ਸਵਾਲ ਕਰਨਾ ਤੁਸੀਂ, ਇਹ ਕਰੋ ਸਵਾਲ ਕਿ ਬਦ ਤੋਂ ਬੱਤਰ ਉਹ ਹੋ ਰਿਹਾ। ਏਐਸਆਈ ਦਾ ਮੈਂ ਵੀ ਤੁਹਾਡੇ ਪੱਖ ਦਾ, ਤੁਸੀਂ ਸਵਾਲ ਨਹੀਂ ਕਰੋ, ਜਿਹੜਾ ਸਵਾਲ ਕਰਨਾ ਉਹ ਕਰੋ ਕਿ ਹਾਲਾਤ ਕਿਹੜੇ ਆ, ਬੇਬੱਤਰ ਹੋ ਰਹੇ ਆ। ਆਮ ਬੰਦਾ ਸੇਫ ਨਹੀਂ ਹੈ, ਮੁਲਾਜ਼ਮ ਤਾਂ ਕਿੱਥੇ ਆ, ਆਮ ਬੰਦਾ ਸੇਫ ਨਹੀਂ ਹੈ। ਜੇ ਮੰਨ ਲਓ ਮੇਰੇ ਕੋਲ ਨਾ ਹਿੰਮਤ ਹੁੰਦੀ, ਮੈਨੂੰ ਲੈ ਕੇ ਕੁੱਟ ਕੇ, ਮੈਨੂੰ ਸੱਟਾਂ ਮਾਰ ਕੇ ਭੱਜ ਜਾਂਦੇ।
ਕੋਈ ਮੋਬਾਈਲ ਖੋਹਣ ਦੀ ਕੋਸ਼ਿਸ਼ ਵੀ ਕੀਤੀ?
ਮੋਬਾਈਲ ਕੀ, ਮੋਟਰਸਾਈਕਲ ਵੀ ਖੋਹਣ ਦੀ ਕੋਸ਼ਿਸ਼ ਕੀਤੀ ਹੈ।
ਤੇ ਆਪਣਾ ਮੋਟਰਸਾਈਕਲ ਛੱਡ ਕੇ?
ਉਹ ਖੜਾ ਸਾਹਮਣੇ।
ਨਹੀਂ, ਜਿਹੜਾ ਉਹਨਾਂ ਵੱਲੋਂ?
ਉਹਨਾਂ ਦਾ ਖੜਾ, ਪਿੱਛੇ ਖੜਾ।
ਟਾਈਮਿੰਗ ਕਿੰਨੇ ਕੁ ਵਜੇ ਦੀ?
ਟਾਈਮਿੰਗ ਦੇਖੋ, ਟਾਈਮ ਵੀਰੇ ਨੋਟ ਨਹੀਂ ਕੀਤੀ ਹੈ, ਟਾਈਮ ਜਦੋਂ ਹੀ ਹੈ ਨਾ।
ਅੰਦਾਜ਼ਾ?
ਟਾਈਮਿੰਗ ਨਹੀਂ ਨੋਟ, ਜੋ ਹੁਣ ਲਾ ਲਓ ਅੱਧਾ ਘੰਟਾ ਪਹਿਲਾਂ ਦਾ ਹੀ।
ਇਹ ਦਿਨ ਦਿਹਾੜੇ ਹੁਣ ਬਿਲਕੁਲ ਹੋ ਗਿਆ ਜਿਵੇਂ, ਤੇ ਇਹ ਤਾਂ ਹੁਣ ਤਾਂ ਚੜ੍ਹਦਾ
ਦੇਖ ਲਓ ਤੁਸੀਂ ਕੀ ਹੋ ਰਿਹਾ, ਮੈਨੂੰ ਤਾਂ ਪਤਾ ਨਹੀਂ ਕੀ ਹੋ ਰਿਹਾ ਵਾ। ਅਸੀਂ ਸੇਫ ਨਹੀਂ ਹੈ, ਸੇਫ ਕੌਣ ਹੈ? ਜੇ ਮੇਰੇ ਚ ਹਿੰਮਤ ਨਾ ਹੁੰਦੀ, ਉਸ ਦਾ ਮੈਨੂੰ ਮਾਰ ਵੀ ਜਾਂਦੇ। ਇੱਟਾਂ ਚਲਾਈਆਂ, ਸੀਸੀ ਕੈਮਰੇ ਲੱਗੇ ਨਾ, ਦੇਖੋ, ਮੈਂ ਉਹ ਗਿਆ ਉੱਥੇ ਤੱਕ ਜਿੱਥੇ ਲੱਗੇ ਨਾ ਆਪਣੀ, ਸੌਰੀ, ਜਿਹੜਾ ਵਾ ਗੁਰਦੁਆਰਾ ਸਾਹਿਬ ਦੇ, ਨਹੀਂ, ਗੁਰਦੁਆਰਾ ਸਾਹਿਬ ਨਹੀਂ, ਜਿੱਥੇ ਆ ਫਰਨੀਚਰ ਦੀ ਦੁਕਾਨ ਹੈ, ਉੱਥੇ ਇੱਟ ਲੈ ਕੇ ਪਿੱਛੇ ਗਿਆ ਮੈਂ, ਉੱਥੇ ਤੱਕ ਮੇਰੇ ਇੱਥੇ ਤੱਕ ਆਏ ਪਿੱਛੇ।
ਇੱਥੋਂ ਭੱਜ ਕੇ ਗੋਬਿੰਦ ਨਗਰੀ ਵੱਲ ਨੂੰ ਗਏ ਨੇ?
ਹਾਂਜੀ, ਹਾਂਜੀ। ਜੇ ਮੇਰੇ ਚ ਹਿੰਮਤ ਨਾ ਹੁੰਦੀ, ਉਸ ਦਾ ਹੀ ਮੇਰੇ ਕੁਝ ਵੀ ਕਰ ਸੀ ਮੇਰੇ ਨਾਲ।
ਮਾਰ ਜਾਂਦੇ ਤੁਹਾਨੂੰ।
ਰੋਡ ਤੇ ਹਾਦਸਾ ਵਾਪਰਿਆ ਕਿਸੇ ਦੇ ਨਾਲ, ਕੀ ਵਾਕਿਆ ਹੈਗਾ ਜੀ?
ਸਰ, ਵਾਕਿਆ ਬਾਰੇ ਤਾਂ ਸਾਨੂੰ, ਮੈਂ ਇੱਕ ਫੋਨ ਗਿਆ ਸੀਗਾ ਜੀਆਰਪੀ ਥਾਣੇ ਵੱਲੋਂ ਸਾਡੇ ਇੰਚਾਰਜ ਨੂੰ, ਉਹਦੇ ਦੱਸਣ ਮੁਤਾਬਕ ਅਸੀਂ ਨਾਲ ਦੀ ਨਾਲ ਸੁਣਦੇ ਉਸੇ ਵੇਲੇ ਤੁਰੰਤ ਆ ਗਏ ਮੌਕੇ ਤੇ। ਜਦੋਂ 10 ਮਿੰਟ ਪਹਿਲਾਂ ਇੱਥੋਂ ਰੌਂਡ ਲਾ ਕੇ ਗਿਆ, 15 ਮਿੰਟ, ਉਦੋਂ ਹੈ ਨਹੀਂ ਸੀ ਕੋਈ ਗੱਲਬਾਤ ਹੈਗੀ।
ਤੇ ਕੀ ਆ ਕੇ ਕੁਝ ਪਤਾ ਲੱਗਾ ਜੀ ਵੀ ਕਿਸ ਤਰ੍ਹਾਂ ਕੀ ਗੱਲ ਹੋਈ ਹੈ?
ਅੱਗੇ ਦੱਸਣ ਮੁਤਾਬਕ ਆ, ਕੋਈ ਮੋਟਰਸਾਈਕਲ ਤੇ ਸੀਗੇ ਦੋ ਜਣੇ, ਉਹਨਾਂ ਨੇ ਕੋਈ ਸੱਟ ਸੁੱਟ ਲਾਈਆਂ।
ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ?
ਇਹੋ ਹੀ ਹੋ ਸਕਦਾ ਜੀ, ਇਹੋ ਹੀ ਇਰਾਦਾ ਹੋ ਸਕਦਾ।